ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੁਹਾਡਾ ਸਵਾਗਤ ਹੈ ਜੀ Randhawa Fashion Boutique ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ 5 ਮੀਟਰ ਸਾਡੇ ਕੋਲ ਸੂਟ ਆ, ਉਹਦੀ ਅਸੀਂ ਕਟਿੰਗ ਕਿਸ ਤਰੀਕੇ ਨਾਲ ਕਰਨੀ ਆ। ਔਰ ਇਹ ਮੇਰਾ ਨਾਪ ਲਿਖਿਆ ਹੋਇਆ, ਲੈਂਥ ਹੈਗੀ 42, ਤੀਰਾ ਉਹਨਾਂ ਦਾ 15, ਚੈਸਟ ਹੈਗੀ 23, ਕਮਰ ਹੈਗੀ 22, ਹਿੱਪ ਵੀ 23, ਸਾਈਡ ਸਿਲਾਈ ਉਹਨਾਂ ਦੀ 15 ਆਏਗੀ ਰੈਡੀ। ਔਰ ਨੈਕ ਅਗਲਾ ਅਸੀਂ ਬਣਾਉਣਾ 7 ਇੰਚ, ਪਿਛਲਾ ਬਣਾਉਣਾ ਸੀ 5 ਇੰਚ ਔਰ ਸਲੀਵਸ ਜਿਹੜੀਆਂ 16 ਇੰਚ ਲੰਬਾਈ ਹੈ ਔਰ 6.5 ਅੱਗੋਂ ਬੁੱਕ। ਸਲਵਾਰ ਦੀ ਗੱਲ ਕਰੀਏ ਤਾਂ ਉਹਦੀ ਲੰਬਾਈ ਹੈਗੀ 36, ਬੈਲਟ ਹੈਗੀ 26 ਔਰ ਪੌਂਚਾ ਹੈਗਾ 8 ਇੰਚ। ਉਹਦੇ ਹਿਸਾਬ ਨਾਲ ਅਸੀਂ 5 ਮੀਟਰ ਸੂਟ 'ਚ ਕਟਿੰਗ ਕਿਸ ਤਰੀਕੇ ਨਾਲ ਕਰਨੀ ਆ, ਇਹ ਤੁਸੀਂ ਵੀਡੀਓ ਨਾਲ ਅੱਗੇ ਬਣੇ ਰਹੋ। ਇਹ ਸਾਡੇ ਕੋਲ ਸੂਟ ਹੈਗਾ, ਆਲ ਓਵਰ 5 ਮੀਟਰ ਸੂਟ ਆ, ਇਹਦੀ ਆਪਾਂ ਕਟਿੰਗ ਕਿਸ ਤਰੀਕੇ ਨਾਲ ਕਰਾਂਗੇ ਔਰ ਪਲੇਟ ਵਗੈਰਾ ਕਿੱਦਾਂ ਆਣਗੇ ਇਸ ਨਾਪ ਤੇ, ਤੁਸੀਂ ਅੱਗੇ ਵੀਡੀਓ ਨਾਲ ਬਣੇ ਰਹੋ।
ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਕੱਪੜਾ ਇੱਦਾਂ ਖੋਲ੍ਹ ਲੈਣਾ ਆ, ਠੀਕ ਹੈ ਜੀ। ਸਾਡਾ ਕੱਪੜਾ ਜਿਵੇਂ ਸਾਰਾ ਡਬਲ ਫੋਲਡ 'ਚ ਜੁੜਿਆ ਹੁੰਦਾ ਆ, ਉਹ ਤੁਸੀਂ ਉਹਨੂੰ ਚੰਗੇ ਤਰੀਕੇ ਨਾਲ ਖੋਲ੍ਹ ਕੇ ਦੇਖਣਾ ਹੈ ਪਹਿਲਾਂ ਕਿ ਸਾਡਾ ਜਿਹੜਾ ਪ੍ਰਿੰਟ ਆ ਉਹ ਕਿਸ ਸਾਈਡ ਵੱਲ ਆ। ਜਾਂ ਅਸੀਂ ਮਤਲਬ ਅਗਰ ਜਿਵੇਂ ਕਈ ਸੂਟ ਪਲੇਨ ਹੁੰਦੇ ਆ, ਉਹਦੇ 'ਚ ਦਿੱਕਤ ਨਹੀਂ ਆਉਂਦੀ, ਜਿਹੜੇ ਪ੍ਰਿੰਟਡ ਸੂਟ ਹੁੰਦੇ ਆ ਉਹਦੇ 'ਚ ਸਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਜਿਹੜੇ ਵੀ ਫੁੱਲ ਆ ਉਹ ਇੱਕ ਸਾਈਡ ਨੂੰ ਹੀ ਹੋਣ। ਜੇ ਉੱਪਰ ਨੂੰ ਡਿਜ਼ਾਇਨਿੰਗ ਜਾ ਰਹੀ ਹੈ ਤਾਂ ਉਹਦੇ ਹਿਸਾਬ ਨਾਲ ਹੀ ਅਸੀਂ ਪ੍ਰੋਪਰ ਕਟਿੰਗ ਕਰੀਏ। ਇਹ ਚੀਜ਼ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਕਈ ਵਾਰੀ ਕੀ ਹੁੰਦਾ, ਸਾਡੇ ਕੋਲ ਗਲਤੀ ਲੱਗ ਜਾਂਦੀ ਹੈ, ਪਿਛਲੇ ਬੰਨੇ ਦੇ ਫੁੱਲ ਸਾਡੇ ਉੱਪਰ ਨੂੰ ਅਤੇ ਅਗਲੇ ਦੇ ਸਾਡੇ ਨੀਚੇ ਨੂੰ, ਇਸ ਤਰੀਕੇ ਨਾਲ ਕਈ ਵਾਰੀ ਬਣ ਜਾਂਦਾ। ਠੀਕ ਆ ਜੀ, ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਤੁਸੀਂ ਕੱਪੜਾ ਇੱਦਾਂ ਖੋਲ੍ਹ ਲੈਣਾ ਆ, ਠੀਕ ਆ। ਉਸ ਤੋਂ ਬਾਅਦ ਅਗਰ ਤੁਹਾਡੇ ਕੱਪੜੇ ਵਿੱਚ ਕਾਣ ਹੈਗੀ ਆ ਤਾਂ ਤੁਸੀਂ ਉਹ ਕੱਢ ਲੈਣੀ ਆ। ਕਾਨ ਕੱਢਣੀ ਬਹੁਤ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਅਗਰ ਅਸੀਂ ਸੂਟ ਦੀ ਕਾਨ ਨਹੀਂ ਕੱਢਦੇ ਤਾਂ ਸਾਨੂੰ ਜਦੋਂ ਅਸੀਂ ਸਟਿਚਿੰਗ ਕਰਦੇ ਆ ਉਦੋਂ ਥੋੜ੍ਹੀ ਪ੍ਰੋਬਲਮ ਆਉਂਦੀ ਆ, ਫਿਰ ਸਾਡਾ ਜਿਹੜਾ ਨੀਚੇ ਘੇਰਾ ਹੈ ਉਹ ਪੂਰਾ ਨਹੀਂ ਹੁੰਦਾ। ਕਈ ਵਾਰੀ ਕੀ ਹੁੰਦਾ ਹੈ ਕਿ ਸੂਟ ਅਗਰ ਕਾਣ ਵਾਲਾ ਹੀ ਹੋਏ ਤਾਂ ਜਦੋਂ ਅਸੀਂ ਪਾਉਂਦੇ ਹਾਂ ਤਾਂ ਪਾਏ ਸੂਟ 'ਚ ਵੀ ਕਾਣ ਆਉਂਦੀ ਹੈ ਤਾਂ ਉਹ ਵੀ ਅਜੀਬ ਲੱਗਦਾ ਆ। ਠੀਕ ਹੈ ਜੀ, ਮੈਂ ਸਕੇਲ ਨਾਲ ਇੱਕ ਵਾਰੀ ਅਨਈਵਨ ਕੱਪੜਾ ਕੱਟ ਲਿਆ ਸੀਗਾ। ਠੀਕ ਹੈ ਜੀ, ਇਹ 'ਚ ਕਾਣ ਨਹੀਂ ਸੀ, ਥੋੜ੍ਹਾ ਅਨਈਵਨ ਸੀ, ਉਹ ਕੱਢ ਲਿਆ। ਜੇ ਕਾਣ ਹੋਊਗੀ ਤਾਂ ਤੁਸੀਂ ਐਲ ਸ਼ੇਪ ਸਕੇਲ ਮਿਲਦਾ ਆ, ਤੁਸੀਂ ਉਹਨੂੰ ਰੱਖ ਕੇ ਉਹਦੇ ਨਾਲ ਕਾਨ ਕੱਢ ਸਕਦੇ ਹੋ। ਮੈਂ ਐਲ ਸ਼ੇਪ ਸਕੇਲ ਵਾਲੀ ਵੀਡੀਓ ਵੀ ਪਾਉਂਗੀ ਜਲਦੀ, ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਸੀਂ ਕਾਨ ਕਿਵੇਂ ਕੱਢ ਸਕਦੇ ਆ। ਠੀਕ ਹੈ ਜੀ, ਇਹਨੂੰ ਕੱਢਣ ਤੋਂ ਬਾਅਦ ਤੁਸੀਂ ਕੱਪੜੇ ਨੂੰ ਖੋਲ੍ਹ ਕੇ ਦੇਖ ਲੈਣਾ ਆ ਕਿ ਤੁਸੀਂ ਕੱਪੜੇ ਦਾ ਤੁਹਾਡੇ ਦਾ ਬਰ ਕਿੰਨਾ ਆ। ਉਸ ਤੋਂ ਬਾਅਦ ਅਸੀਂ ਇਹਦੇ ਜਿਹੜੇ ਦੋ ਪੱਲੇ ਆ ਉਹ ਕੱਢਣੇ ਆ, ਅਗਲਾ ਪੱਲਾ ਔਰ ਪਿਛਲਾ ਪੱਲਾ, ਮਤਲਬ ਸ਼ਰਟ ਦੇ ਦੋਨੋਂ ਪੱਲੇ ਪਹਿਲਾਂ ਅਸੀਂ ਕੱਢਾਂਗੇ। ਠੀਕ ਹੈ ਜੀ, ਅਸੀਂ ਕੱਪੜੇ ਦੀ ਚੌੜਾਈ ਕਿੰਨੀ ਲੈਣੀ ਹੁੰਦੀ ਆ? ਹਾਂਜੀ, ਚੌੜਾਈ ਲੈਣ ਦਾ ਇੱਕ ਤਰੀਕਾ ਹੈ ਕਿ ਜਿੰਨੀ ਤੁਹਾਡੀ ਹਿੱਪ ਹੈਗੀ ਆ ਜਾਂ ਜਿੰਨਾ ਵੀ ਤੁਹਾਡਾ ਸਭ ਤੋਂ ਵੱਡਾ ਨਾਪ, ਅਗਰ ਤੁਹਾਡੀ ਹਿੱਪ ਜ਼ਿਆਦਾ ਹੈ ਤਾਂ ਤੁਸੀਂ ਉਹਦੇ ਅਕੋਰਡਿੰਗ ਕੱਢੋਗੇ, ਅਗਰ ਤੁਹਾਡੀ ਚੈਸਟ ਜ਼ਿਆਦਾ ਹੈ ਤਾਂ ਤੁਸੀਂ ਉਹਦੇ ਅਕੋਰਡਿੰਗ ਕੱਢੋਗੇ। ਜਿਹੜਾ ਵੀ ਨਾਪ ਤੁਹਾਡਾ ਸਭ ਤੋਂ ਜ਼ਿਆਦਾ ਹੋਊਗਾ ਉਹਦੇ ਵਿੱਚ ਤੁਸੀਂ 3 ਤੋਂ 4 ਇੰਚ ਪਲੱਸ ਕਰਨਾ ਹੁੰਦਾ ਆ।
ਠੀਕ ਆ ਜੀ। ਜੇ ਤੇ ਤੁਸੀਂ ਲੈਸ ਲਾਉਣੀ ਆ, ਫਿਰ ਤੁਸੀਂ 4 ਇੰਚ ਜਾਂ 5 ਇੰਚ ਪਲੱਸ ਕਰ ਸਕਦੇ ਹੋ। ਜੇ ਤੁਸੀਂ ਲੈਸ ਨਹੀਂ ਲਾਉਣੀ ਤਾਂ ਤੁਸੀਂ 3 ਇੰਚ ਵੀ ਪਲੱਸ ਕਰ ਸਕਦੇ ਹੋ। ਠੀਕ ਹੈ ਜੀ। ਸਾਈਡ ਤੋਂ ਇਹਦੇ ਆਪਾਂ ਕੱਢਣੀ ਹੈਗੀ ਆ ਜਿਹੜੀ ਸਾਡਾ ਸਲਵਾਰ ਆਉਂਦੀ ਆ ਉਹਦੇ ਪੌਂਚੇ, ਉਹਦਾ ਵੀ ਤੁਸੀਂ ਇੱਕ ਵਾਰੀ ਆਈਡੀਆ ਲਗਾ ਲੈਣਾ। ਉਸ ਤੋਂ ਬਾਅਦ ਹੀ ਤੁਸੀਂ ਸ਼ਰਟ ਦੀ ਇੱਦਾਂ ਸਾਈਡ ਤੋਂ ਕਟਿੰਗ ਕਰ ਲਓਗੇ। ਜਿਹੜਾ ਉਹ ਹੁੰਦਾ ਉਹ ਸਾਡਾ 11, 12, 13, 14 ਇਹਦੇ ਹਿਸਾਬ ਨਾਲ ਹੁੰਦਾ ਆ। ਜੇ ਅਸੀਂ ਪੌਂਚਾ ਵੱਡਾ ਰੱਖਣਾ ਤਾਂ ਉਹ ਥੋੜ੍ਹੀ ਜ਼ਿਆਦਾ ਅਸੀਂ ਰੱਖ ਸਕਦੇ ਹਾਂ। ਜੇ ਅਸੀਂ ਨਾਰਮਲ ਪੌਂਚਾ ਰੱਖਣਾ ਤਾਂ ਉਹ ਅਸੀਂ 11 ਇੰਚ ਤੱਕ ਵੀ ਕਟਿੰਗ ਕਰ ਸਕਦੇ ਹਾਂ। ਠੀਕ ਹੈ, ਕੱਪੜੇ ਨੂੰ ਤੁਸੀਂ ਇੱਦਾਂ ਸੈੱਟ ਕਰਕੇ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਅਸੀਂ ਇਹਦੀ ਹੁਣ ਕਟਿੰਗ ਕਿਹੜੇ ਹਿਸਾਬ ਨਾਲ ਕਰਨੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਜਿਵੇਂ ਮੇਰੇ ਕਸਟਮਰ ਦੀ ਇੱਥੇ ਹਿੱਪ ਸੀਗੀ 23 ਇੰਚ, ਅਸੀਂ ਉਹਦੇ ਹਿਸਾਬ ਨਾਲ ਹੀ ਕਟਿੰਗ ਕਰਾਂਗੇ। ਜਿਹੜਾ 23 ਆ ਉਹਦਾ ਆਏਗਾ ਸਾਡਾ 11.5 ਇੰਚ। ਠੀਕ ਹੈ ਜੀ, 23 ਨੂੰ ਅਸੀਂ ਹਾਫ ਕੀਤਾ, ਕਿੰਨਾ ਆ? 11.5 ਇੰਚ। ਉਹਦੇ ਵਿੱਚ ਤੁਸੀਂ 2 ਇੰਚ ਪਲੱਸ ਕਰ ਲੈਣਾ। ਇੱਥੇ ਮੈਂ 2 ਇੰਚ ਪਲੱਸ ਕਰ ਲਿਆ, ਕਿੰਨਾ ਆ ਗਿਆ ਸਾਡਾ? ਅਸੀਂ 13.5 ਇੰਚ ਦਾ ਇੱਥੋਂ ਕੱਪੜਾ ਜਿਹੜਾ ਉਹ ਉਤਾਰ ਲੈਣਾ ਆ। ਠੀਕ ਹੈ ਜੀ, ਤੁਸੀਂ ਇਹਨੂੰ ਇੱਕ ਵਾਰੀ ਸੈੱਟ ਕਰਨ ਤੋਂ ਬਾਅਦ ਮਿਣਤੀ ਕਰ ਲੈਣੀ ਕਿ ਤੁਹਾਡਾ ਸਾਰਾ ਕੱਪੜਾ ਜਿਹੜਾ ਉਹ 13.5 ਇੰਚ ਚੌੜਾ ਹੀ ਹੋਏ। ਠੀਕ ਹੈ ਜੀ, ਉਸ ਤਰੀਕੇ ਨਾਲ ਤੁਸੀਂ ਇਹਦੀ ਮਿਣਤੀ ਹਰ ਵਾਰੀ ਕਰਿਆ ਕਰੋ ਔਰ ਹਰ ਸਾਈਡ ਤੋਂ ਕਰਿਆ ਕਰੋ। ਉਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਕੱਪੜਾ ਅਨਈਵਨ ਨਹੀਂ ਹੋਊਗਾ, ਤੁਹਾਨੂੰ ਸਟਿਚ ਕਰਨ 'ਚ ਵੀ ਪ੍ਰੋਬਲਮ ਨਹੀਂ ਆਊਗੀ। ਹੁਣ ਅਸੀਂ ਗੱਲ ਕਰਦੇ ਹਾਂ ਲੰਬਾਈ ਦੀ। ਤੁਹਾਡੇ ਕਸਟਮਰ ਦੀ ਜਿੰਨੀ ਵੀ ਲੰਬਾਈ ਹੈ ਸੂਟ ਦੀ, ਇੱਕ ਨਿਸ਼ਾਨ ਤੁਸੀਂ ਉਹਦਾ ਲਗਾ ਲੈਣਾ। ਜਿਵੇਂ ਮੇਰੀ ਇੱਥੇ ਹੈਗੀ ਆ 42 ਇੰਚਸ, ਇੱਕ ਮੈਂ ਨਿਸ਼ਾਨ ਉੱਥੇ ਲਗਾ ਲਿਆ। 4 ਇੰਚ ਕੱਪੜਾ ਤੁਸੀਂ ਵੱਧ ਲੈਣਾ ਆ। ਜਿਹੜੇ ਸੂਟ ਆਲ ਓਵਰ ਆਉਂਦੇ ਆ ਜਾਂ ਪਲੇਨ ਆਉਂਦੇ ਆ, ਉਹਨਾਂ ਵਿੱਚ ਅਸੀਂ 4 ਇੰਚ ਕੱਪੜਾ ਵੱਧ ਲੈਂਦੇ ਆ। ਅਤੇ ਜਿਹੜਾ ਨੀਚੇ ਬਾਰਡਰ ਬਣਿਆ ਹੁੰਦਾ ਵਾ, ਉਹਦੇ 'ਚ ਅਸੀਂ 1 ਤੋਂ 1.5 ਇੰਚ ਕੱਪੜਾ ਵੱਧ ਲੈ ਸਕਦੇ ਹਾਂ, ਕਿਉਂਕਿ ਉਹ ਸਿਰਫ ਸਾਡਾ ਉੱਪਰ ਆਏਗਾ ਜਾਂ ਪਲੇਟਾਂ 'ਚ ਆਊਗਾ। ਉਹਦੇ ਸਾਨੂੰ ਘੇਰੇ 'ਤੇ ਐਕਸਟਰਾ ਕੱਪੜਾ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਦਾ ਬਾਰਡਰ ਬਣਿਆ ਹੁੰਦਾ ਆ। ਜਿਹੜਾ ਆਲ ਓਵਰ ਕੱਪੜਾ ਆਉਂਦਾ ਆ ਜਾਂ ਜਿਹੜਾ ਪਲੇਨ ਕੱਪੜਾ ਆਉਂਦਾ ਆ, ਉਹਦੇ ਵਿੱਚ ਅਸੀਂ ਇਹ ਚੀਜ਼ ਕਰਨੀ ਹੁੰਦੀ ਹੈ ਕਿ ਅਸੀਂ 4 ਇੰਚ ਕੱਪੜਾ ਵੱਧ ਲੈਣਾ ਹੁੰਦਾ ਆ। ਠੀਕ ਆ, ਫਿਰ ਤੁਸੀਂ ਉਹ ਪੀਸ ਕੱਟ ਕੇ ਸਾਈਡ 'ਤੇ ਉਤਾਰ ਕੇ ਫਿਰ ਤੁਸੀਂ ਕੀ ਕਰਨਾ, ਦੂਸਰਾ ਪੱਲਾ ਕੱਟਣਾ ਬੈਕ ਸਾਈਡ ਦਾ। ਠੀਕ ਹੈ ਜੀ, ਜੇ ਤਾਂ ਤੁਹਾਡੇ ਕਸਟਮਰ ਦੀ ਪ੍ਰੋਬਲਮ ਇਹ ਹੈ ਕਿ ਉਹਨਾਂ ਦਾ ਗਲਾ ਪਿੱਛੇ ਨੂੰ ਜਾਂਦਾ ਹੈ, ਤਾਂ ਤੁਸੀਂ ਪਿਛਲਾ ਪੰਨਾ ਅੱਧਾ ਇੰਚ ਵੱਧ ਵੀ ਕਟਿੰਗ ਕਰ ਸਕਦੇ ਹੋ। ਤੁਸੀਂ ਪਹਿਲਾਂ ਵੀ ਕਟਿੰਗ ਕਰ ਸਕਦੇ ਹੋ, ਜਾਂ ਜੇ ਤੁਸੀਂ ਪਹਿਲਾਂ ਨਹੀਂ ਕਟਿੰਗ ਕੀਤੀ, ਤੁਸੀਂ ਅਗਲੇ ਪੱਲੇ 'ਚੋਂ ਅੱਧਾ ਇੰਚ ਘਟਾ ਵੀ ਸਕਦੇ ਹੋ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰੀਕੇ ਨਾਲ ਕਰਨਾ ਆ।
ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਇਹ ਵੀ ਪੱਲਾ ਕੱਟ ਲੈਣਾ, ਸਾਈਡ ਤੋਂ ਸਾਡੇ ਨਿਕਲ ਜਾਣਗੇ ਪੌਂਚੇ। ਠੀਕ ਹੈ ਜੀ, ਹੁਣ ਇੱਥੇ ਇੱਕ ਫੁੱਲ ਉੱਪਰ ਨੂੰ ਜਾ ਰਿਹਾ ਸੀ, ਇੱਕ ਨੀਚੇ ਨੂੰ ਆ ਰਿਹਾ ਸੀ, ਇਸ ਲਈ ਕੱਪੜੇ ਨੂੰ ਉਲਟਾ ਕੇ ਤੁਸੀਂ ਸਿੱਧਾ ਕਰ ਲੈਣਾ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਆ ਕਿ ਤੁਹਾਡਾ ਜਿਹੜਾ ਪ੍ਰਿੰਟ ਹੈ ਉਹ ਇੱਕੋ ਸਾਈਡ ਨੂੰ ਹੀ ਜਾਏ। ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ। ਜੇ ਤੁਹਾਡਾ ਸੂਟ ਕੋਈ ਹੈ ਆ, ਇਹ ਤਾਂ ਸੈੱਟ ਹੋ ਗਿਆ, ਕਈ ਵਾਰੀ ਪ੍ਰੈਸ ਕਰਨ ਦੀ ਲੋੜ ਪੈਂਦੀ, ਤੁਸੀਂ ਪ੍ਰੈਸ ਨਾਲ ਵੀ ਕੱਪੜੇ ਨੂੰ ਸੈੱਟ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਹੁਣ ਨਿਸ਼ਾਨ ਲਗਾਵਾਂਗੇ। ਇੱਕ ਨਿਸ਼ਾਨ ਅਸੀਂ ਲਗਾਵਾਂਗੇ 7 ਇੰਚ ਤੇ। ਠੀਕ ਹੈ ਜੀ, ਪਹਿਲਾ ਨਿਸ਼ਾਨ ਸਾਡਾ ਆਏਗਾ 7 ਇੰਚ ਤੇ। ਜੇ ਤੇ ਤੁਹਾਡੇ ਕਸਟਮਰ ਦਾ ਨੈਕ ਬੈਕ ਬਣਾਉਣਾ ਵਾ 5 ਇੰਚ, 5.5, 6, 6.5, 7, ਉਹ ਤੁਸੀਂ 7 ਇੰਚ ਤੱਕ ਦਾ ਆਰਮ ਹੋਲ ਲੈ ਸਕਦੇ ਹੋ। ਤੇ ਜੇ ਉਹਨਾਂ ਨੇ ਬੈਨ ਗਲਾ ਬਣਾਉਣਾ ਆ ਜਾਂ ਫਿਰ ਉਹਨਾਂ ਨੇ ਬੋਟ ਨੈਕ ਬਣਾਉਣਾ, ਉਹਦੇ 'ਚ ਤੁਸੀਂ 7.5 ਇੰਚ ਵੀ ਲੈ ਸਕਦੇ ਹੋ ਆਰਮ ਹੋਲ। ਇੱਕ ਨਿਸ਼ਾਨ ਲਗਾ ਲਿਆ ਮੈਂ 10.5 ਤੇ ਅਪਰ ਬਸਟ ਦਾ, ਸੌਰੀ ਫੁੱਲ ਬਸਟ ਦਾ, ਇੱਕ ਲਗਾ ਲਿਆ 14.5 ਤੇ ਮੈਂ ਕਮਰ ਦਾ, ਤੇ ਇੱਕ ਲਗਾ ਲਿਆ ਮੈਂ 22 ਇੰਚ ਤੇ, 22.5 ਇੰਚ ਤੇ ਮੈਂ ਲਗਾਇਆ ਹੋਇਆ ਹਿੱਪ ਦਾ ਨਿਸ਼ਾਨ, ਕਿਉਂਕਿ ਉਹਨਾਂ ਦੀ ਸਾਈਡ ਸਿਲਾਈ ਹੈਗੀ 15, ਇਸ ਲਈ 15.5 ਤੇ ਲਗਾ ਲਿਆ। ਤੁਸੀਂ ਸਕੇਲ ਲੈਣਾ ਆ ਤੇ ਇਹਨਾਂ ਸਾਰੇ ਨਿਸ਼ਾਨਾਂ ਨੂੰ ਇੱਕ ਵਾਰੀ ਸਿੱਧਾ ਕਰ ਲੈਣਾ। ਜੇ ਤੁਹਾਡੇ ਕੋਲ ਸਕੇਲ ਨਹੀਂ ਆ ਤਾਂ ਤੁਸੀਂ ਇਹਨੂੰ ਉੱਦਾਂ ਵੀ ਸਿੱਧਾ ਕਰ ਸਕਦੇ ਹੋ ਇੰਚ ਟੇਪ ਰੱਖ ਕੇ। ਠੀਕ ਹੈ ਜੀ, ਇਹ ਸਿੱਧਾ ਕਰਨ ਤੋਂ ਬਾਅਦ ਅਸੀਂ ਹੁਣ ਗੱਲ ਕਰਦੇ ਹਾਂ ਕਿ ਅਸੀਂ ਤੀਰਾ ਕਿੰਨਾ ਲੈਣਾ ਆ। ਇੱਥੇ ਕਸਟਮਰ ਦਾ ਵੈਸੇ ਤੀਰਾ ਸੀਗਾ 15 ਇੰਚ। ਠੀਕ ਹੈ, ਜੇ ਤੁਸੀਂ 1 ਤੋਂ ਲੈ ਕੇ 4 ਇੰਚ ਤੱਕ ਦਾ ਗਲਾ ਬਣਾਉਣਾ ਹੈ ਫਿਰ ਤੁਸੀਂ 15 ਇੰਚ ਹੀ ਕੱਟੋਗੇ। ਜਿਵੇਂ ਅਸੀਂ ਬੈਕ ਗਲਾ ਛੋਟਾ ਪਾਉਂਦੇ ਹਾਂ ਨਾ, 2 ਇੰਚ ਦਾ, 2.5 ਇੰਚ ਦਾ, 3 ਇੰਚ ਦਾ, ਉਹਦੇ 'ਚ ਤੁਸੀਂ 7.5 ਹੀ ਕੱਟ ਕਰਨਾ ਹੈ। ਇੱਥੇ ਅਸੀਂ ਲਗਾ ਲੈਣੀ ਹਿੱਪ ਦੀ ਮਾਰਕਿੰਗ, ਸੌਰੀ ਚੈਸਟ ਦੀ ਮਾਰਕਿੰਗ, ਉਹ ਆਏਗੀ ਸਾਡੀ 11.5 ਇੰਚ ਤੇ ਉਹ ਹੈਗੀ ਇਹਨਾਂ ਦੀ 23 ਇੰਚ। ਇੱਕ ਪਹਿਲਾ ਨਿਸ਼ਾਨ ਅਸੀਂ 7.5 ਤੇ ਨੀਚੇ ਲਗਾ ਲਿਆ, ਫਿਰ ਅਸੀਂ ਇੱਕ ਨਿਸ਼ਾਨ ਵਧਾ ਕੇ 23 ਇੰਚ ਤੇ, ਜਿਹੜੀ ਸਾਡੀ ਫੁੱਲ ਬਸਟ ਆ ਉਹ ਵੀ ਸਾਡੀ 11.5 ਤੇ ਆਏਗੀ। ਇਹਨਾਂ ਦੀ ਜਿਹੜੀ ਕਮਰ ਆ ਉਹ ਹੈਗੀ 22, ਅਸੀਂ 11 ਤੇ ਨਿਸ਼ਾਨ ਲਗਾ ਲਿਆ। ਜਿਹੜੀ ਹਿੱਪ ਆ ਉਹ ਹੈਗੀ 23, ਉਹ ਵੀ ਅਸੀਂ 11.5 ਤੇ ਨਿਸ਼ਾਨ ਲਗਾ ਲਿਆ। ਜੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇੰਚ ਟੇਪ ਨੂੰ ਫੋਲਡ ਕਰਕੇ ਵੀ ਕਰ ਸਕਦੇ ਹੋ। ਠੀਕ ਹੈ ਜੀ, ਜਿੰਨਾ ਕੁ ਸਾਡਾ ਕੱਪੜਾ ਪਲੇਟ 'ਚ ਜਾਣਾ ਓਨਾ ਕੁ ਅਸੀਂ ਵਧਾ ਕੇ ਰੱਖ ਲਿਆ। ਹੁਣ ਅਸੀਂ ਇੱਥੇ ਫਿਟਿੰਗ ਦੇ ਨਿਸ਼ਾਨ ਮਿਲਾ ਲਵਾਂਗੇ। ਠੀਕ ਹੈ ਜੀ, ਇਹ ਅਸੀਂ ਨਿਸ਼ਾਨ ਇੱਦਾਂ ਮਿਲਾ ਲੈਣੇ ਆ।
ਠੀਕ ਹੈ ਜੀ। ਉਵੇਂ ਜਿਵੇਂ ਅਸੀਂ ਇੱਥੇ ਪਲੋਈਆਂ ਪਾਣੀਆਂ ਤੇ ਅਸੀਂ ਉੱਪਰ ਚੈਸਟ 'ਚ ਅੱਧਾ ਇੰਚ ਵਧਾ ਕੇ ਰੱਖਦੇ ਹਾਂ, ਮੈਂ ਉੱਥੇ ਨਹੀਂ ਵਧਾ ਰਹੀ ਕਿਉਂਕਿ ਜੇ ਅਸੀਂ ਉਹ ਅੱਧਾ ਇੰਚ ਵਧਾ ਦਿੰਦੇ ਤਾਂ ਸਾਡੇ ਇੱਥੇ ਝੋਲ ਪੈਣਾ ਸ਼ੁਰੂ ਹੋ ਜਾਂਦਾ ਹੈ। ਉਹ ਝੋਲ ਨਾ ਪਏ ਇਸ ਲਈ ਉੱਥੇ ਹੀ ਰੱਖੋ। ਹਾਂਜੀ, ਉਸ ਤੋਂ ਬਾਅਦ ਪਲੇਟ ਦੇ ਨਿਸ਼ਾਨ, ਮੈਂ ਪਲੇਟ ਦੀ ਲੰਬਾਈ ਲਈ ਹੈ 12.5 ਇੰਚ ਔਰ ਇੱਧਰੋਂ ਚੌੜਾਈ ਕੀਤੀ ਹੈ 4 ਇੰਚ ਤੇ ਪਲੇਟ ਦੀ ਲੰਬਾਈ ਕਿੰਨੀ ਉਹ 7 ਇੰਚ। ਠੀਕ ਹੈ, ਅਗਰ ਕਸਟਮਰ ਦੀ ਪਤਲਾ ਹੈ ਤਾਂ ਤੁਸੀਂ 7.5 8 ਇੰਚ ਦਾ ਜਿਵੇਂ ਛੋਟੇ ਨਾਪ ਹੁੰਦੇ ਆ ਉਹਦੇ 'ਚ ਇੰਨਾ ਪਲੇਟ ਲੰਬਾਈ ਲੈ ਸਕਦੇ ਜੀ। ਇੱਥੋਂ ਮੈਂ 2.5 ਇੰਚ ਦਾ ਗੈਪ ਦਿੱਤਾ ਹੋਇਆ, ਉੱਪਰੋਂ ਮੈਂ ਦਿੱਤਾ ਹੋਇਆ 3 ਇੰਚ ਦਾ, 3 ਇੰਚ ਦਾ ਹੀ ਇੱਧਰੋਂ, 3 ਇੰਚ ਹੀ ਇੱਧਰੋਂ। ਠੀਕ ਹੈ ਜੀ। ਜਿਹੜੀ ਸਾਡੀ ਸਾਈਡ ਵਾਲੀ ਪਲੋਈ ਆ ਉਹਨੂੰ ਅਸੀਂ ਜਿਹੜੀ ਸਾਡੀ ਸਾਈਡ ਇੱਥੇ ਸਿਲਾਈ ਆਉਂਦੀ ਆ ਉਹਦੇ ਨਾਲ ਮਿਲਾ ਦੇਣਾ। ਉੱਪਰ ਵਾਲਾ ਪਲੇਟ ਅਸੀਂ ਕਿੱਥੇ ਮਿਲਾਉਣਾ ਉਹ ਮੈਂ ਪਹਿਲਾਂ ਉੱਪਰ ਦੇ ਨਿਸ਼ਾਨ ਲਗਾ ਕੇ ਫਿਰ ਤੁਹਾਨੂੰ ਦੱਸੂੰਗੀ। ਠੀਕ ਹੈ, ਪਿਛਲਾ ਗਲਾ ਮੈਂ ਕੱਟ ਕਰਨਾ ਆ 5 ਇੰਚ, ਉਹਦੇ ਹਿਸਾਬ ਨਾਲ ਅਸੀਂ ਕੀ ਕਰਨਾ, ਅਸੀਂ ਇਹਦੇ ਚੋਂ ਅੱਧਾ ਇੰਚ ਘਟਾ ਲੈਣਾ। ਜਿਹੜਾ ਅਸੀਂ 7.5 ਤੇ ਨਿਸ਼ਾਨ ਲਗਾਇਆ ਸੀ ਉਹ ਨਿਸ਼ਾਨ ਹੁਣ ਅਸੀਂ ਲਗਾ ਲੈਣਾ 7 ਇੰਚ ਤੇ। ਠੀਕ ਹੈ ਜੀ। ਇੱਥੇ ਜਿਹੜਾ ਸਾਡਾ 7.5 ਦਾ ਨਿਸ਼ਾਨ ਸੀ ਉਹ ਚੋਂ ਅਸੀਂ 1 ਇੰਚ ਘਟਾ ਲੈਣਾ, ਇਹ ਆ ਗਿਆ ਸਾਡਾ 6.5 ਇੰਚ ਤੇ। ਅਗਲੀ ਜਿਹੜੀ ਮਾਰਕਿੰਗ ਕਰਨੀ ਆ ਅਸੀਂ, ਉਹ ਅਸੀਂ 7.5 ਵਾਲੇ ਨੂੰ 6.5 ਵਾਲੇ ਨਾਲ ਮਿਲਾਵਾਂਗੇ ਔਰ ਪਿਛਲੀ ਮਾਰਕਿੰਗ ਅਸੀਂ 7 ਵਾਲੇ ਨੂੰ ਜਿਹੜਾ 7.5 ਦਾ ਨਿਸ਼ਾਨ ਸੀ ਉਹਦੇ ਨਾਲ ਮਿਲਾ ਲਵਾਂਗੇ। ਉਹ ਤੋਂ ਸਾਡੀ ਪਿਛਲੀ ਪੱਲੇ ਦੀ ਕਟਾਈ ਆਊਗੀ ਤੇ ਇੱਧਰੋਂ ਸਾਡੀ ਅਗਲੇ ਪੱਲੇ ਦੀ ਕਟਾਈ ਆਊਗੀ। ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਗਾ ਲੈਣੇ ਆ। ਉਸ ਤੋਂ ਬਾਅਦ ਅਸੀਂ ਹੁਣ ਕੀ ਕਰਨਾ, ਅਸੀਂ ਕਾਟ ਪਾਣੀ ਆ, ਉਹਦੇ ਲਈ ਅਸੀਂ ਇੱਕ ਤਿਰਛਾ ਨਿਸ਼ਾਨ ਲਗਾ ਲਵਾਂਗੇ। ਜਿਹੜੀ ਸਾਡੀ ਅਗਲੀ ਕਾਟ ਆ ਉਹ ਸਾਡੀ ਆਊਗੀ 1 ਇੰਚ ਤੇ, ਇਹਦੀ ਤੁਸੀਂ ਇਹਦਾ ਮਾਰਕਿੰਗ ਕਰ ਲਓਗੇ। ਉਸ ਤੋਂ ਬਾਅਦ ਪਿਛਲੀ ਕਾਟ ਜਿਹੜੀ ਆ ਉਹ ਵੀ ਅਸੀਂ ਇੱਦਾਂ ਵੀ 1 ਇੰਚ ਤੇ ਕਰ ਸਕਦੇ, ਨਹੀਂ ਤੇ ਜਿਹੜਾ ਅਸੀਂ 1 ਇੰਚ ਦਾ ਮਾਰਕ ਲਗਾਇਆ ਉਹ ਤੋਂ ਅਸੀਂ 1 ਇੰਚ ਹੋਰ ਉੱਪਰ ਲੈ ਲਵਾਂਗੇ। 1 ਇੰਚ ਦੀ ਸਾਡੀ ਇਹ ਤੇ 2 ਇੰਚ ਦੀ ਸਾਡੀ ਇਹ ਆ ਜਾਊਗੀ, 2 2.25 ਤੇ ਬਣਦੀ ਆ। ਜਿਹੜਾ ਅਸੀਂ 7 ਵਾਲਾ ਨਿਸ਼ਾਨ 7.5 ਨਾਲ ਮਿਲਾਇਆ ਸੀ ਉਹ ਤੋਂ ਅਸੀਂ ਬੈਕ ਦੀ ਗੁਲਾਈ ਪਾ ਲਵਾਂਗੇ, ਜਿਹੜੀ ਸਾਡੀ ਪਿਛਲੀ ਕਾਟ ਆਊਗੀ ਉਹਦੀ ਗੁਲਾਈ। ਅਗਲੀ ਗੁਲਾਈ ਅਸੀਂ ਕੀ ਕਰਨੀ ਆ, ਇਹਦਾ ਅਸੀਂ ਹਾਫ ਲੈ ਲੈਣਾ 7 ਦਾ, ਉਹ ਆ ਗਿਆ ਸਾਡਾ 3.5 ਤੇ। ਇੱਥੋਂ ਅਸੀਂ ਗੁਲਾਈ ਪਾਉਣੀ ਸ਼ੁਰੂ ਕਰਾਂਗੇ।
ਠੀਕ ਹੈ ਜੀ, ਸਾਡੀ ਦੋਨਾਂ ਪੱਲਿਆਂ ਦੀ ਗੁਲਾਈ ਜਿਹੜੀ ਉਹ 7.5 ਤੇ ਹੀ ਸ਼ੁਰੂ ਹੋ ਜਾਂਦੀ ਆ ਤੇ ਜਿਹੜਾ ਸਾਡਾ ਸਾਹਮਣਾ ਹੈ ਉਹ 14 ਇੰਚ ਤਿਆਰ ਹੋ ਜਾਊਗਾ। 14 ਇੰਚ ਸਹੀ ਰਹਿੰਦਾ ਇਸ ਨਾਪ ਤੇ। ਇਸ ਲਈ ਕਟਾਈ ਪਾਉਣ ਤੋਂ ਪਹਿਲਾਂ ਤੁਸੀਂ ਇਹ ਵੀ ਧਿਆਨ ਦਿਆ ਕਰੋ ਕਿ ਤੁਹਾਡੇ ਕਸਟਮਰ ਦਾ ਸਾਹਮਣਾ ਕਿੰਨਾ ਆ। ਜੇ ਸਾਹਮਣਾ ਜ਼ਿਆਦਾ ਹੋਏ ਤਾਂ ਉਹ ਵੀ ਪ੍ਰੋਬਲਮ, ਜੇ ਅਸੀਂ ਘੱਟ ਕੱਟ ਦਈਏ ਸਾਹਮਣਾ ਤੇ ਉਹ ਸਾਡੇ ਇੱਥੇ ਜਿਹੜੀ ਆ ਖਿੱਚ ਪੈਣ ਲੱਗ ਜਾਂਦੀ ਹੈ ਅਗਲੇ ਕਟਾਈ ਤੇ, ਅਗਲੀ ਜਿਹੜੀ ਅਸੀਂ ਲਗਾਈ ਹੁੰਦੀ ਆ, ਕਾਟ ਪਾਈ ਹੁੰਦੀ ਆ, ਤੇ ਜੇ ਅਸੀਂ ਜ਼ਿਆਦਾ ਲੈ ਲਈ ਤਾਂ ਉੱਥੇ ਝੋਲ ਪੈਣਾ ਸ਼ੁਰੂ ਹੋ ਜਾਂਦਾ। ਇੱਦਾਂ ਜਿਹੜਾ ਸਾਡਾ ਤਿਰਛ ਨਿਸ਼ਾਨ ਸੀ ਉਹਨੂੰ ਅਸੀਂ ਇੱਦਾਂ ਮਿਲਾ ਦੇਵਾਂਗੇ। ਇਹ ਸਾਡੀ ਅਗਲੀ ਪਲੋਈ ਦੀ ਨਿਸ਼ਾਨੀ ਹੋ ਜੂਗੀ। ਠੀਕ ਹੈ ਜੀ, ਇਹ ਚੀਜ਼ ਤੁਹਾਨੂੰ ਸਮਝ ਆ ਗਈ ਹੋਏਗੀ। ਹੁਣ ਅਸੀਂ ਅੱਧਾ ਇੰਚ ਅੱਗੋਂ ਡਾਊਨ ਸਲੋਪ ਦੇਣਾ। ਇੱਥੋਂ ਤੁਸੀਂ ਅੱਧੇ ਇੰਚ ਦੀ ਕਾਟ ਪਾ ਲੈਣੀ, ਕਿਉਂਕਿ ਸਾਡੇ ਮੋਢਿਆਂ ਦੀ ਸ਼ੇਪ ਵੀ ਇੱਦਾਂ ਦੀ ਹੁੰਦੀ, ਇੱਥੋਂ ਥੋੜ੍ਹੇ ਗਿਰੇ ਹੁੰਦੇ ਆ, ਉਸ ਤਰੀਕੇ ਨਾਲ ਅਸੀਂ ਇੱਥੋਂ ਡਾਊਨ ਸਲੋਪ ਦੇ ਦਾਂਗੇ। ਹਾਂਜੀ, ਅਗਰ ਤੁਸੀਂ ਡੀਪ ਨੈਕ ਬਣਾ ਰਹੇ ਹੋ ਤਾਂ ਫਿਰ ਤੁਹਾਨੂੰ ਡਾਊਨ ਸਲੋਪ ਦੇਣ ਦੀ ਲੋੜ ਨਹੀਂ ਪਏਗੀ। ਹੁਣ ਇੱਥੇ 10 ਇੰਚ ਤੇ ਆ ਮੋਢਾ, ਹਾਫ ਇੰਚ ਸਾਡਾ ਉੱਪਰ ਵੀ ਚੱਲ ਜਾਣਾ, ਹਾਫ ਇੰਚ ਸਾਡਾ ਪਲੇਟ 'ਚ ਵੀ ਆ ਜਾਣਾ। ਸਾਡਾ ਮੋਢਾ ਰੈਡੀ 10.5 ਦਾ ਵਧੀਆ ਹੋ ਜਾਣਾ। ਠੀਕ ਹੈ ਜੀ, ਉਸ ਤੋਂ ਬਾਅਦ ਨੀਚੇ ਵੀ ਤੁਸੀਂ ਘੇਰੇ ਤੇ ਅਗਰ ਲੈਸ ਲਗਾਣੀ ਹੈ ਤਾਂ ਤੁਸੀਂ ਇੱਥੇ ਕੱਟ ਲਗਾ ਸਕਦੇ ਜੇ, ਜਿੰਨਾ ਤੁਸੀਂ ਘੇਰਾ ਰੱਖਣਾ। ਮੈਂ ਜਿਵੇਂ 11.5 ਹੀ ਰੱਖਿਆ, ਉੱਥੇ ਤੁਸੀਂ ਕੱਟ ਲਗਾ ਲਓਗੇ, ਤੁਹਾਨੂੰ ਲੈਸ ਲਗਾਉਣੀ ਸੌਖੀ ਹੋ ਜੂਗੀ। ਦੂਜਾ ਜਿਹੜਾ ਅਸੀਂ ਹਿੱਪ ਦਾ ਨਿਸ਼ਾਨ ਲਗਾਇਆ ਹੁੰਦਾ, ਉੱਥੇ ਤੁਸੀਂ ਕੱਟ ਜ਼ਰੂਰ ਲਗਾਉਣੇ ਆ, ਕਿਉਂਕਿ ਜਦੋਂ ਤੁਸੀਂ ਸਿਲਾਈ ਕਰਨੀ ਆ ਉਹ ਕੱਟ ਫੜ ਕੇ ਹੀ ਸਿਲਾਈ ਕਰਨੀ ਆ। ਠੀਕ ਹੈ ਜੀ, ਬਾਅਦ ਚੋਂ ਇਹਦੀ ਕਾਟ ਪਾ ਲਵਾਂਗੇ। ਬਾਅਦ 'ਚੋਂ ਤੁਸੀਂ ਇਹਨਾਂ ਨੂੰ ਜਿਹੜੇ ਮਾਰਕ ਨੇ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਦੂਸਰੇ ਸਾਈਡ ਤੇ ਵੀ ਲਗਾ ਲੈਣਾ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗ ਰਹੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਜੀ, ਜਿਹੜੇ ਤੁਹਾਡੇ ਨਿਸ਼ਾਨ ਦਿਖੇ ਆ ਉਹ ਤੁਸੀਂ ਇੱਥੇ ਮਾਰਕਿੰਗ ਕਰ ਲੈਣੀ ਆ। ਬਾਕੀ ਜਿਹੜੇ ਅਸੀਂ ਫਿਟਿੰਗ ਦੇ ਨਿਸ਼ਾਨ ਆ ਉਹ ਅਸੀਂ ਜਦੋਂ ਸੂਟ ਸਟਿਚ ਕਰਦੇ ਆ ਉਦੋਂ ਇੱਕ ਵਾਰੀ ਸਾਨੂੰ ਫੇਰ ਲਗਾਉਣੇ ਹੀ ਪੈਂਦੇ ਆ। ਹਾਂਜੀ, ਮੈਂ ਹੋਰ ਕਿਸੇ ਵੀਡੀਓ 'ਚ ਦੱਸੂੰਗੀ ਕਿ ਸਾਨੂੰ ਫਿਟਿੰਗ ਦੇ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣੇ ਚਾਹੀਦੇ ਆ। ਉਸ ਤੋਂ ਪਹਿਲਾਂ ਅਸੀਂ ਸਲਵਾਰ ਦੀ ਕਟਿੰਗ ਕਰ ਲਵਾਂਗੇ। ਸਲਵਾਰ ਦਾ ਤੁਸੀਂ ਕੀ ਕਰਨਾ, ਪਹਿਲਾਂ ਤੁਸੀਂ ਇੱਕ ਵਾਰੀ ਕੱਪੜਾ ਚੈੱਕ ਕਰ ਲੈਣਾ।
ਠੀਕ ਹੈ ਜੀ, ਹੁਣ ਅਸੀਂ ਇੱਥੇ ਪਹਿਲੇ ਪੌਂਚਾ ਕੱਟਾਂਗੇ। ਹੁਣ ਮੇਰੇ ਕਸਟਮਰ ਦੀ ਸਲਵਾਰ ਸੀਗੀ 36 ਇੰਚ ਲੰਬਾਈ ਤਿਆਰ, 36 ਵਿੱਚ ਇੱਕ ਪਲੱਸ ਕਰਨਾ, ਉਹ ਸਾਡੀ ਆ ਜੂਗੀ 37 ਇੰਚ। ਠੀਕ ਹੈ, ਸਿਲਾਈ ਮਾਰਜਨ ਤੁਸੀਂ ਲੈ ਲਿਆ, ਹੋ ਗਿਆ 37 ਇੰਚ। ਉਸ ਤੋਂ ਬਾਅਦ ਜਿੰਨੀ ਵੀ ਤੁਸੀਂ ਬੈਲਟ ਰੱਖਣੀ ਆ, ਠੀਕ ਹੈ ਜੀ, ਜਿੰਨੀ ਬੈਲਟ ਰੱਖਣੀ ਆ ਓਨੀ ਅਸੀਂ ਮਾਈਨਸ ਕਰ ਦੇਣੀ ਆ। ਤੁਸੀਂ 4 ਇੰਚ ਦੀ ਰੱਖਣੀ ਆ, ਤੁਸੀਂ 4 ਇੰਚ ਮਾਈਨਸ ਕਰ ਦਿਓ, 5 ਦੀ ਰੱਖਣੀ 5, 4.5 ਦੀ ਰੱਖਣੀ 4.5 ਦੀ ਰੱਖ ਲਓ। ਠੀਕ ਹੈ ਜੀ, ਮੈਂ ਇੱਕ ਨਿਸ਼ਾਨ 36 ਤੇ ਲਗਾ ਕੇ, ਇੱਕ 37 ਤੇ ਲਗਾ ਕੇ ਮੇਰਾ ਟੋਟਲ 32 ਆ ਗਿਆ ਸੀ ਤੇ ਅਸੀਂ ਇੱਕ ਪੱਲੇ ਦੀ ਇੱਥੋਂ ਕਟਿੰਗ ਕਰ ਲਵਾਂਗੇ। ਤੁਸੀਂ 4 ਇੰਚ ਰੱਖਣੀ ਹੈ ਤਾਂ ਤੁਸੀਂ 4 ਇੰਚ ਇੰਚੀ ਟੇਪ ਉੱਪਰ ਕੱਢ ਕੇ ਨਿਸ਼ਾਨ ਲਗਾ ਲੈਣਾ। ਜੇ ਤੁਹਾਨੂੰ ਇੱਦਾਂ ਨਹੀਂ ਸਮਝ ਆਉਂਦੀ, ਤੁਸੀਂ ਜਿੰਨੀ ਵੀ ਆ 4 ਮਾਈਨਸ ਕਰਨੀ ਹੈ ਤਾਂ ਤੁਸੀਂ 32 ਤੇ ਕੱਟ ਲਓ, 4.5 ਮਾਈਨਸ ਕਰਨੀ ਆ ਤਾਂ ਤੁਸੀਂ ਉਹਦੇ ਹਿਸਾਬ ਨਾਲ ਕਟਿੰਗ ਕਰ ਲਓ, 5 ਕਰਨੀ ਆ ਤੁਸੀਂ ਉਹਦੇ ਹਿਸਾਬ ਨਾਲ ਕਟਿੰਗ ਕਰ ਲਓ। ਸੇਮ ਤੁਸੀਂ ਇਹਨੂੰ ਉੱਪਰ ਰੱਖ ਕੇ ਦੂਸਰਾ ਪੱਲਾ ਵੀ ਕੱਟ ਲੈਣਾ। ਹਾਂਜੀ, ਕੋਸ਼ਿਸ਼ ਇਹੀ ਹੁੰਦੀ ਹੈ ਕਿ ਘੱਟ ਤੋਂ ਘੱਟ ਸਮੇਂ ਵਿੱਚ ਵੱਧ ਤੋਂ ਵੱਧ ਸਿਖਾਇਆ ਜਾਏ, ਇਸ ਲਈ ਵੀਡੀਓ ਨੂੰ ਕਦੀ ਥੋੜ੍ਹਾ ਫਾਸਟ ਕਦੀ ਸਲੋ ਕਰਨਾ ਪੈਂਦਾ। ਜਿਹੜੀ ਚੀਜ਼ ਜ਼ਿਆਦਾ ਸਮਝਾਉਣੀ ਜ਼ਰੂਰੀ ਆ ਉਹ ਤਾਂ ਚਲੋ ਸਲੋ 'ਤੇ ਹੀ ਦੱਸਣੀ ਪੈਂਦੀ ਆ। ਕਈ ਵਾਰੀ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਇੰਨੀਆਂ ਦੱਸਣੀਆਂ ਜ਼ਰੂਰੀ ਨਹੀਂ ਹੁੰਦੀਆਂ, ਉਹਦੇ ਲਈ ਥੋੜ੍ਹੀ ਫਾਸਟ ਕਰ ਲਈਦੀ ਆ। ਅਗਰ ਤੁਹਾਨੂੰ ਕੁਛ ਵੀ ਸਮਝ ਨਹੀਂ ਆ ਰਿਹਾ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ। ਠੀਕ ਹੈ ਜੀ, ਇੱਥੇ ਹੁਣ ਸਾਡੇ ਪ੍ਰਿੰਟ ਬਣਿਆ ਸੀਗਾ, ਕਢਾਈ ਜਿਹੀ ਹੋਈ ਸੀਗੀ, ਉਹਦੇ ਹਿਸਾਬ ਨਾਲ ਅਸੀਂ ਕੱਪੜਾ ਸੈੱਟ ਕਰਕੇ ਕਟਿੰਗ ਕਰ ਲਵਾਂਗੇ। ਹੁਣ ਮੈਨੂੰ ਇੱਥੇ ਕਸਟਮਰ ਦੇ ਜਿਹੜਾ ਪੌਂਚਾ ਉਹ 8 ਇੰਚ ਰੈਡੀ ਚਾਹੀਦਾ ਸੀਗਾ। ਠੀਕ ਹੈ ਜੀ, ਤੁਹਾਡਾ 8 ਇੰਚ ਪੌਂਚਾ ਆ ਤਾਂ ਤੁਸੀਂ 6, 6.25 ਇੰਚ ਤੱਕ ਜਿਹੜਾ ਆ ਜਿਹੜੇ ਪੌਂਚਾ ਇਹ ਤਿਆਰ ਕਰਿਆ ਕਰੋ ਤੇ ਬਾਕੀ ਜਿਹੜਾ ਕੁੰਦੇ ਦਾ ਕੱਪੜਾ। ਠੀਕ ਹੈ ਜੀ, 6, 6.25 ਤੁਸੀਂ ਇਹ ਕਰ ਲਿਆ, 1.75, 2 ਇੰਚ ਦਾ ਤੁਸੀਂ ਕੁੰਦੇ ਦਾ ਕੱਪੜਾ ਐਡ ਕਰ ਦੇਣਾ, ਫਿਰ ਤੁਹਾਡੇ ਪੌਂਚੇ ਵਧੀਆ ਬਣ ਜਾਣਗੇ। ਠੀਕ ਹੈ ਜੀ, ਇੱਥੋਂ ਮੈਂ 7.25, 7.5 ਦਾ ਕੱਪੜਾ ਉਤਾਰ ਲੈਣਾ ਆ। ਕੁਛ ਕੱਪੜਾ ਸਾਡਾ ਫਿਟਿੰਗ 'ਚ ਵੀ ਜਾਂਦਾ ਆ, ਸੌਰੀ ਫਿਟਿੰਗ ਆਖਰੀ ਹੈ ਜਦੋਂ ਅਸੀਂ ਸਿਲਾਈ ਲਗਾਉਂਦੇ ਉਹਦੇ 'ਚ ਜਾਏਗਾ। ਇੱਥੇ ਕਢਾਈ ਨਹੀਂ ਸੀ ਹੋਈ, ਉਹ ਥੋੜ੍ਹਾ ਮੈਂ ਕੱਪੜਾ ਉਤਾਰ ਲਿਆ।
ਉਸ ਤੋਂ ਬਾਅਦ ਤੁਸੀਂ ਚੈੱਕ ਕਰ ਲੈਣਾ ਆ, ਕੱਪੜਾ ਜਿਹੜਾ ਸਾਡਾ ਥੋੜ੍ਹਾ ਬਚ ਗਿਆ ਸੀ, ਇਹ 'ਚੋਂ ਸਾਡੀ ਬੈਲਟ ਨਿਕਲ ਜੂਗੀ। ਠੀਕ ਹੈ ਜੀ, ਇਹਦੀ ਕਟਿੰਗ ਅਸੀਂ ਬਾਅਦ 'ਚ ਕਰ ਲਵਾਂਗੇ। ਬੈਲਟ ਦੀ ਲੰਬਾਈ ਵੀ ਨਿਕਲ ਜਾਣੀ ਆ, ਬੈਲਟ ਦੀ ਚੌੜਾਈ ਵੀ ਸਾਡੀ ਪੂਰੀ ਨਿਕਲ ਜਾਣੀ ਆ। ਉਸ ਤੋਂ ਪਹਿਲਾਂ ਅਸੀਂ ਕੱਪੜਾ ਫੋਲਡ ਕਰਕੇ ਚੈੱਕ ਕਰ ਲੈਣਾ। ਕਈ ਵਾਰੀ ਤੁਹਾਨੂੰ ਥੋੜ੍ਹੀ ਸਿੰਪਲ 'ਚ ਸਲਵਾਰ ਬਣਾਉਣੀ ਪੈਂਦੀ ਆ, ਕਈ ਵਾਰੀ ਤੁਸੀਂ ਫੁੱਲ ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ। ਇਹ ਡਿਪੈਂਡ ਕਰਦਾ ਤੁਹਾਡਾ ਕੱਪੜਾ ਕਿੰਨਾ ਆ, ਕਿੰਨਾ ਬਚਦਾ। ਤੁਸੀਂ ਕੱਪੜੇ ਜ਼ਰੂਰ ਚੈੱਕ ਕਰਨਾ ਹੈ ਪਿੱਛੇ ਕਿ ਤੁਹਾਡਾ ਕੱਪੜਾ ਕਿੰਨਾ ਬਚਦਾ ਆ ਕਟਿੰਗ ਕਰਨ ਤੋਂ ਪਹਿਲਾਂ। ਕਈ ਵਾਰੀ ਅਸੀਂ ਕਟਿੰਗ ਕਰ ਲੈਂਦੇ ਹਾਂ, ਸਾਡਾ ਕੱਪੜਾ ਘੱਟ ਰਹਿ ਜਾਂਦਾ, ਫਿਰ ਸਾਨੂੰ ਥੋੜ੍ਹੀ ਦਿੱਕਤ ਆਉਂਦੀ ਆ। ਇਸ ਲਈ ਪਹਿਲਾਂ ਹੀ ਨਾਲ ਦੀ ਨਾਲ ਕੱਪੜਾ ਜ਼ਰੂਰ ਚੈੱਕ ਕਰਿਆ ਕਰੋ। ਇੱਥੇ ਜਿਵੇਂ ਹੁਣ ਮੈਂ 32 32.5 ਇੰਚ ਦੇ ਪੌਂਚੇ ਕੱਟੇ ਸੀ ਤੇ 10 ਇੰਚ ਆਸਨ ਪਾ ਕੇ ਮੈਨੂੰ 42 43 ਇੰਚ ਲੰਬਾਈ ਚਾਹੀਦੀ ਆ। ਇੱਥੇ ਤੁਸੀਂ ਡਬਲ ਫੋਲਡ ਕਰਕੇ ਕੱਪੜਾ ਨਾਪ ਲੈਣਾ ਆ। ਠੀਕ ਹੈ ਜੀ, ਮੇਰਾ ਬਣ ਜਾਂਦਾ ਆ। ਇੱਥੇ ਤੁਸੀਂ ਜਿਹੜੀ ਸਾਡੀ ਸਲੀਵਸ ਦਾ ਕੱਪੜਾ ਉਹ ਕੱਟ ਕੇ ਪਹਿਲਾਂ ਅਲੱਗ ਕਰ ਲੈਣਾ। ਉਸ ਤੋਂ ਬਾਅਦ ਡਬਲ ਫੋਲਡ ਕਰਕੇ ਕੱਪੜਾ ਕਿਸੇ ਬੈੱਡ 'ਤੇ ਵਿਛਾ ਲੈਣਾ। ਸਲਵਾਰ ਕਟਿੰਗ ਕਰਾਂਗੇ ਹੁਣ ਅਸੀਂ। ਠੀਕ ਹੈ ਜੀ, ਜਿਹੜੇ ਅਸੀਂ ਪੱਲੇ ਕੱਟੇ ਸੀਗੇ ਨਾ ਪੌਂਚੇ ਦੇ, ਉਹ ਤੁਸੀਂ ਇੱਕ ਪੱਲਾ ਫੜ ਲੈਣਾ, ਉਹੀ ਪੱਲਾ ਤੁਸੀਂ ਇਹਦੇ ਉੱਪਰ ਸੈੱਟ ਕਰ ਲੈਣਾ। ਠੀਕ ਹੈ ਜੀ, ਇਸ ਤਰੀਕੇ ਨਾਲ ਕਰਨ ਨਾਲ ਤੁਹਾਨੂੰ ਕਦੇ ਵੀ ਭੁਲੇਖਾ ਨਹੀਂ ਲੱਗਦਾ। ਕਈ ਵਾਰੀ ਸਾਨੂੰ ਭੁਲੇਖਾ ਲੱਗ ਜਾਂਦਾ, ਅਸੀਂ ਜਿਹੜਾ ਕੁੰਦਾ ਉਹ ਘੱਟ ਵੱਧ ਕੱਟ ਕਰ ਦਿੰਦੇ ਹਾਂ। ਇੱਦਾਂ ਤੁਹਾਡਾ ਕੁੰਦਾ ਬਿਲਕੁਲ ਸਹੀ ਆਊਗਾ। ਠੀਕ ਹੈ ਜੀ, ਜਿੰਨਾ ਕੱਪੜਾ ਸੀਗਾ ਉੱਥੇ ਤੁਸੀਂ ਇੱਕ ਨਿਸ਼ਾਨ ਲਗਾ ਲੈਣਾ, ਫਿਰ ਤੁਸੀਂ ਇਹਨੂੰ ਚੱਕ ਲੈਣਾ। ਉਸ ਤੋਂ ਬਾਅਦ ਇੱਥੇ ਮੇਰੇ ਪਲੇਨ ਕੱਪੜਾ ਸੀਗਾ ਸਾਈਡ 'ਤੇ, ਮੈਂ ਥੋੜ੍ਹੀ ਕਟਿੰਗ ਕਰਨੀ ਸੀ, ਇਸ ਲਈ ਜਿਹੜੀ ਮੈਂ ਕੁੰਦਾ ਨੀਚੇ ਪੌਂਚੇ 'ਚ ਆਉਣਾ ਉਹਦੀ ਚੌੜਾਈ ਰੱਖੀ ਆ 3.5 ਇੰਚ। 10 ਇੰਚ ਉੱਪਰੋਂ ਸਾਡਾ ਆਸਨ ਆ ਜਾਊਗਾ। ਸੇਮ ਅਸੀਂ ਇੱਧਰ ਆ ਦੂਸਰੀ ਸਾਈਡ, ਇੱਥੇ ਪਹਿਲਾਂ 10 ਇੰਚ ਦਾ ਅਸੀਂ ਆਸਨ ਕੱਢ ਲੈਣਾ ਉੱਪਰੋਂ।
ਤੁਸੀਂ 10-11 ਇੰਚ ਦਾ ਆਸਣ ਕੱਢ ਸਕਦੇ ਹੋ। ਮੈਂ ਇਹਦੇ 'ਚ 10 ਇਸ ਲਈ ਕੱਢਿਆ ਸੀਗਾ ਕਿਉਂਕਿ ਉੱਪਰ ਮੈਨੂੰ ਥੋੜ੍ਹਾ ਕੱਪੜਾ ਚਾਹੀਦਾ ਸੀਗਾ, ਜਿਹੜਾ ਪੌਂਚਿਆਂ 'ਚ ਯੂਜ਼ ਕਰਨਾ ਸੀ, ਜਿਹੜਾ ਗਲਾ ਬਣਾਉਣਾ ਸੀਗਾ। ਠੀਕ ਹੈ ਜੀ, ਜੇ ਤੁਹਾਡੇ ਗਲੇ ਦਾ ਕੱਪੜਾ ਜਾਂ ਪੌਂਚਿਆਂ ਦਾ ਕੱਪੜਾ ਅਲੱਗ ਨਿਕਲਦਾ ਹੈ ਤਾਂ ਤੁਸੀਂ 11 ਇੰਚ ਆਸਣ ਵੀ ਕੱਟ ਕਰ ਸਕਦੇ ਹੋ। ਠੀਕ ਹੈ ਜੀ, 10 ਇੰਚ ਆਸਣ ਕੱਢਣ ਤੋਂ ਬਾਅਦ ਜਿੰਨੀ ਸਾਡਾ ਉਹ ਪੌਂਚਾ ਸੀਗਾ ਉੱਤੇ ਅਸੀਂ ਇੱਕ ਮਾਰਕਿੰਗ ਕਰ ਲੈਣੀ ਆ। ਇੱਧਰ ਵੀ ਤੁਸੀਂ 10.5 ਦਾ 3.5 ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ। ਬਾਅਦ ਵਿੱਚ ਉਹ ਵਾਲੇ 3.5 ਵਾਲੇ ਨਿਸ਼ਾਨ ਨੂੰ ਇੱਧਰ ਵਾਲੇ 3.5 ਵਾਲੇ ਨਿਸ਼ਾਨ ਨਾਲ ਮਿਲਾ ਦੇਣਾ। ਉੱਥੇ ਤੁਸੀਂ ਮਾਰਕਿੰਗ ਕਰ ਲੈਣੀ ਆ। ਇੱਥੇ ਸਾਡੀ ਤਿਰਛਵੀਂ ਮਾਰਕਿੰਗ ਹੋ ਜੂਗੀ। ਸੇਮ ਮਾਰਕਿੰਗ ਦੇ ਉੱਤੇ ਅਸੀਂ ਕਟਿੰਗ ਕਰ ਲਵਾਂਗੇ। ਦੋ ਕਲੀਆਂ ਸਾਡੀਆਂ ਇੱਧਰੋਂ ਨਿਕਲ ਜਾਣੀਆਂ, ਦੋ ਸਾਡੀਆਂ ਦੂਸਰੀ ਸਾਈਡ ਤੋਂ ਨਿਕਲ ਜਾਣਗੀਆਂ। ਠੀਕ ਹੈ ਜੀ, ਕੱਪੜਾ ਚੈੱਕ ਕੜੀ ਮੁੜੀ ਜ਼ਰੂਰ ਕਰਿਆ ਕਰੋ, ਕਿਉਂਕਿ ਇੱਕ ਵਾਰੀ ਗਲਤ ਕੈਂਚੀ ਵੱਜ ਗਈ ਤਾਂ ਫਿਰ ਜੋੜ ਪਾਉਣੇ ਪੈਂਦੇ ਆ, ਫਿਰ ਥੋੜ੍ਹਾ ਔਖਾ ਹੋ ਜਾਂਦਾ। ਅਗਰ ਤੁਸੀਂ ਨਵੇਂ ਸਿੱਖ ਰਹੇ ਹੋ ਤਾਂ ਇੱਕ ਵਾਰੀ ਮਿੰਤੀ ਕੜੀ ਮੁੜੀ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਹੁਣ ਅਸੀਂ ਇਹਦੀ ਕਟਿੰਗ ਕਰ ਲਵਾਂਗੇ ਪਹਿਲਾਂ। ਉਮੀਦ ਆ ਕਿ ਤੁਹਾਨੂੰ ਚੰਗੀ ਤਰ੍ਹਾਂ ਨਿਸ਼ਾਨ ਸਾਰੇ ਦਿਖ ਰਹੇ ਹੋਣਗੇ, ਸਮਝ ਆ ਰਹੀ ਹੋਏਗੀ। ਹੁਣ ਤੁਸੀਂ ਕੀ ਕਰਨਾ, ਇਹ ਪੱਲਾ ਚੱਕਣਾ ਆ ਤੇ ਜਿਹੜਾ ਸਾਡਾ ਕੱਪੜਾ ਸੀਗਾ ਉਹਦੇ ਉੱਪਰ ਅਸੀਂ ਇਹਨੂੰ ਪ੍ਰੋਪਰ ਵਿਛਾ ਲੈਣਾ ਆ। ਠੀਕ ਹੈ ਜੀ, ਇਹਨੂੰ ਵਿਛਾਉਣ ਤੋਂ ਬਾਅਦ ਸਾਡੀ ਇੱਥੋਂ ਚਾਰੇ ਕੁੰਦੇ ਕੱਟ ਹੋ ਜਾਣਗੇ। ਜਿਹੜਾ ਉੱਪਰ ਕੱਪੜਾ ਬਚੂਗਾ ਉਹ ਅਸੀਂ ਗਲਿਆਂ ਲਈ ਜਾਂ ਸਾਡੇ ਪੌਂਚੇ ਜਿਹੜੇ ਨੀਚੇ ਉੱਥੇ ਯੂਜ਼ ਕਰਾਂਗੇ। ਇਹ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਸੈੱਟ ਜ਼ਰੂਰ ਕਰ ਲੈਣਾ, ਕੱਪੜਾ ਅਨਈਵਨ ਨਾ ਆਏ। ਠੀਕ ਹੈ ਜੀ, ਇੱਥੋਂ ਅਸੀਂ 11 ਇੰਚ ਆਸਨ ਕੱਢ ਲੈਣਾ, ਕਿਉਂਕਿ ਬੈਲਟ ਸਾਡੀ 4 ਇੰਚ ਦੀ ਸੀ। 11 ਇੰਚ ਆਸਨ ਕੱਢ ਲੈਣਾ। ਉੱਪਰੋਂ ਅਸੀਂ ਜਿਹੜਾ ਸਾਡਾ ਪਹਿਲੇ ਕੁੰਦੇ ਕੱਟੇ, ਉਹਦੇ ਹਿਸਾਬ ਨਾਲ ਅਸੀਂ ਕਟਿੰਗ ਕਰ ਲਵਾਂਗੇ। ਸਾਡੇ ਗਲਿਆਂ ਦਾ, ਪੌਂਚਿਆਂ ਦਾ ਕੱਪੜਾ ਵੀ ਨਿਕਲ ਆਊਗਾ ਔਰ ਸਾਡੀ ਸਲਵਾਰ ਵੀ ਖੁੱਲ੍ਹੀ ਬਣ ਜੂਗੀ। ਇਸ ਤਰੀਕੇ ਨਾਲ ਅਗਰ ਤੁਸੀਂ ਸੂਟ ਕਟਿੰਗ ਕਰਦੇ ਹੋ ਤਾਂ ਤੁਹਾਡੇ ਕਸਟਮਰ ਦੀ ਸਲਵਾਰ ਖੁੱਲ੍ਹੀ ਡੁੱਲੀ ਬਣ ਜੂਗੀ, ਪਟਿਆਲਾ ਸਟਾਈਲ ਹੀ ਬਣੂਗੀ। ਸਾਈਡ ਤੋਂ ਇੱਥੋਂ ਸਾਨੂੰ ਥੋੜ੍ਹੀ ਜਿਹੀ ਕੰਨੀ ਉਤਾਰਨੀ ਪੈਣੀ ਆ, ਕਿਉਂਕਿ ਇੱਥੇ ਕਢਾਈ ਨਹੀਂ ਹੋਈ ਸੀ, ਫਿਰ ਉਹ ਥੋੜ੍ਹੀ ਅਜੀਬ ਲੱਗਦੀ ਹੈ। ਥੋੜ੍ਹੀ ਜਿਹੀ ਕੰਨੀ ਤੁਸੀਂ ਉਤਾਰ ਲੈਣੀ ਆ, ਕਿਉਂਕਿ ਮੈਂ 3.5 ਇੰਚ ਜਿਹੜਾ ਕੁੰਦਾ ਸੀ ਇਸੇ ਲਈ ਹੀ ਕੱਟ ਕੀਤਾ ਸੀਗਾ ਨੀਚੋਂ। ਠੀਕ ਹੈ ਜੀ, ਹੁਣ ਜਿਹੜਾ ਸਾਡਾ ਕੱਪੜਾ ਬਚਿਆ ਸੀਗਾ ਉਹਦੀ ਅਸੀਂ ਬੈਲਟ ਕੱਟ ਕਰ ਲੈਣੀ ਆ। ਤੁਸੀਂ ਡਬਲ ਫੋਲਡ ਕੱਪੜਾ ਵਿਛਾ ਕੇ ਉੱਪਰੋਂ ਉੱਪਰੋਂ ਥੋੜ੍ਹਾ ਥੋੜ੍ਹਾ ਛਾਂਟ ਦੇਣਾ। ਹਾਂਜੀ, ਸਲੀਵਸ ਕੱਟ ਕਰਨ ਲਈ ਕੀ ਕਰਨਾ, ਤੁਸੀਂ ਕੱਪੜੇ ਨੂੰ 4 ਫੋਲਡ ਕਰਕੇ ਜਿੰਨੀ ਤੁਹਾਡੀ ਲੰਬਾਈ ਆ ਉਹ ਤੋਂ 2-2.5 ਇੰਚ ਤੁਸੀਂ ਕੱਪੜਾ ਵੱਧ ਲੈ ਕੇ ਕਟਿੰਗ ਕਰ ਲੈਣੀ ਆ। ਉਸ ਤੋਂ ਬਾਅਦ ਤੁਸੀਂ ਦੇਖ ਲੈਣਾ ਕਿ ਤੁਸੀਂ ਕਾਟ ਕਿਸ ਸਾਈਡ ਤੋਂ ਪਾਣੀ ਆ, ਉੱਪਰੋਂ ਤੁਸੀਂ 3.5 ਇੰਚ ਡਾਊਨ ਕਰ ਲੈਣਾ। ਠੀਕ ਹੈ ਜੀ, ਤੁਹਾਡੇ ਫਲਾਵਰਸ ਜਿਹੜੇ ਉੱਪਰ ਨੂੰ ਜਾਣੇ ਚਾਹੀਦੇ। ਤੁਸੀਂ ਕਾਟ ਕਿਸ ਹਿਸਾਬ ਨਾਲ ਪਾਣੀ ਆ, ਉਹਦੇ ਲਈ ਤੁਸੀਂ ਹਾਫ ਇੰਚ ਸਾਡਾ ਉੱਪਰ ਸਿਲਾਈ 'ਚ ਜਾਏਗਾ। ਤੁਸੀਂ ਇੱਥੋਂ ਨਾਪ ਲੈਣਾ ਆ ਕਿ ਤੁਹਾਡਾ ਕਿੰਨਾ ਆਉਂਦਾ। ਜਿਵੇਂ ਇੱਥੇ 10 ਇੰਚ ਮੋਢਾ ਆ ਰਿਹਾ, ਤੁਸੀਂ 10 ਇੰਚ ਦੀ ਉੱਪਰੋਂ ਰੱਖ ਕੇ ਤ੍ਰਿਸ਼ਵੀਂ 10 ਇੰਚ 'ਤੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਇੱਥੋਂ ਤ੍ਰਿਸ਼ਵੀਂ ਕਾਟ ਪਾ ਲੈਣੀ ਆ। ਜਿਹੜਾ ਉੱਪਰਲੀ ਸਾਈਡ ਤੋਂ 2 ਤੋਂ 2.5 ਇੰਚ ਕੱਪੜਾ ਜਿਹੜਾ ਵਾ ਉਹ ਸਾਡਾ ਸਿੱਧਾ ਆਊਗਾ। ਇੱਥੋਂ ਥੱਲੇ ਅਸੀਂ ਇੱਥੇ ਡੂੰਘਾਈ 'ਚ ਥੋੜ੍ਹੀ ਜਿਹੀ ਕਟਿੰਗ ਦੀ ਸ਼ੇਪ ਦੇ ਦੇਣੀ ਆ। ਇਹ ਤੁਸੀਂ ਇੱਕ ਦੋ ਵਾਰੀ ਪ੍ਰੈਕਟਿਸ ਕਰੋਗੇ ਨਾ, ਤੁਹਾਨੂੰ ਸ਼ੇਪ ਦੇਣ ਦੀ ਸਮਝ ਆ ਜਾਊਗੀ।
ਠੀਕ ਹੈ ਜੀ, ਇਹ ਸ਼ੇਪ ਦੇਣ ਤੋਂ ਬਾਅਦ ਕੀ ਕਰਨਾ ਸੀ, ਹੁਣ ਨੀਚੇ ਵੀ ਅਸੀਂ ਕਟਿੰਗ ਕਰਨੀ ਆ ਬੁੱਕ ਤੋਂ। ਉਹਦੇ ਲਈ ਕੀ ਕਰਨਾ ਤੁਸੀਂ, ਉੱਪਰੋਂ ਜਿੰਨੀ ਤੁਹਾਡੀ ਸਲੀਵਸ ਦੀ ਲੰਬਾਈ ਆ, ਅੱਧਾ ਇੰਚ ਉੱਤੇ ਤੁਸੀਂ ਛੱਡ ਜਾਣਾ ਜਿਹੜਾ ਸਿਲਾਈ 'ਚ ਜਾਊਗਾ। ਉਸ ਤੋਂ ਬਾਅਦ ਜਿੰਨੀ ਤੁਹਾਡੀ ਲੰਬਾਈ ਬਣਦੀ ਆ ਉਹਦੇ ਹਿਸਾਬ ਨਾਲ ਤੁਸੀਂ ਕਟਿੰਗ ਕਰਨੀ। ਇੱਥੇ ਮੈਨੂੰ ਚੌੜਾਈ ਚਾਹੀਦੀ 6 ਇੰਚ। 6 ਇੰਚ 'ਤੇ ਨਿਸ਼ਾਨ ਲਗਾ ਕੇ ਮੈਂ ਇੱਥੋਂ ਮਿਲਾ ਲਿਆ। ਇੱਧਰੋਂ ਮੇਰੀ 16 ਇੰਚ ਲੰਬਾਈ ਵੀ ਹੋ ਚੁੱਕੀ ਆ। ਇਸ ਤੋਂ ਬਾਅਦ 1.5 ਇੰਚ ਤੁਸੀਂ ਇੱਥੇ ਮਾਰਜਨ ਛੱਡ ਦੇਣਾ ਤੇ ਕਟਿੰਗ ਕਰ ਲੈਣੀ। ਫਿਰ ਤੁਸੀਂ ਕੱਪੜਾ ਖੋਲ੍ਹ ਲੈਣਾ ਆ, ਕਿਉਂਕਿ ਕਈ ਵਾਰੀ ਅਸੀਂ ਫਰੰਟ ਦੀ ਕਾਟ ਪਾਈ ਤੇ ਸਾਡੇ ਕੋਲ ਗਲਤ ਵੀ ਕਾਟ ਪੈ ਜਾਂਦੀ ਹੈ, ਸਾਡੇ ਕੋਲ ਤਿੰਨ ਪੱਲਿਆਂ ਦੀ ਕਾਟ ਪੈ ਜਾਂਦੀ ਹੈ, ਇਸ ਲਈ ਕੱਪੜਾ ਖੋਲ੍ਹ ਲੈਣਾ ਹੈ। ਸਿੱਧੇ ਬੰਨੇ ਦੋਵੇਂ ਅੰਦਰ ਹੋਣੇ ਚਾਹੀਦੇ ਸਾਡੇ। ਇੱਥੋਂ ਅਸੀਂ ਹਾਫ ਪੌਣਾ ਇੰਚ ਕਾਟ ਜਿਹੜੀ ਹੈ ਡਾਊਨ ਕਰ ਲੈਣੀ ਆ, ਉਹਨੂੰ ਵੀ ਇੱਕ ਸ਼ੇਪ ਦੇ ਦੇਣੀ ਆ। ਬਾਅਦ 'ਚੋਂ ਇੱਥੇ ਕਟਿੰਗ ਕਰ ਲਵਾਂਗੇ। ਇਹ ਸਾਡੀ ਅਗਲੇ ਪੱਲੇ ਦੀ ਕਾਟ ਹੋ ਜੂਗੀ। ਜਿਹੜੀਆਂ ਅਸੀਂ ਅਗਲੇ ਬੰਨੇ ਕਾਟ ਪਾਈ ਹੈ ਸੂਟ ਦੀ, ਉਹਦੇ ਨਾਲ ਸਾਡੀ ਇਹ ਅਟੈਚ ਹੋ ਜੂਗੀ। Thank you ਜੀ।